ਸਤਿ ਸ੍ਰੀ ਅਕਾਲ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ Biography ਲੇਟੈਸਟ ਉੱਠੀ ਸਿੰਗਰ Param ਦੀ। Param ਜਿਸਨੇ ਕਿ ਗਰੀਬੀ ਚੋਂ ਉੱਠ ਕੇ ਇੱਕਦਮ ਸਾਰੀ ਮਿਊਜ਼ਿਕ ਇੰਡਸਟਰੀ ਹਿਲਾ ਦਿੱਤੀ ਆ ਸਿਰਫ 4 ਦਿਨਾਂ ਦੇ ਅੰਦਰ ਅੰਦਰ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਕਿ Param ਰਹਿਣ ਵਾਲੀ ਕਿੱਥੋਂ ਦੀ ਆ। Param ਮੋਗਾ ਦੇ ਨੇੜੇ ਇੱਕ ਪਿੰਡ ਪੈਂਦਾ ਹੈ ਦੁਨੇਕੇ, ਉੱਥੇ ਦੀ ਰਹਿਣ ਵਾਲੀ ਆ। ਗੱਲ ਕਰੀਏ Param ਦੇ ਨਾਮ ਦੀ, Param ਦਾ ਪੂਰਾ ਨਾਮ ਆ ਪਰਮਜੀਤ ਕੌਰ। Param ਨੂੰ ਸ਼ੁਰੂ ਤੋਂ ਹੀ ਗਾਉਣ ਦਾ ਸ਼ੌਂਕ ਰਿਹਾ ਹੈ ਬਚਪਨ ਤੋਂ ਹੀ, ਤੇ ਉਸ ਦੀ ਆਵਾਜ਼ ਬਚਪਨ ਤੋਂ ਹੀ ਬਹੁਤ ਜ਼ਿਆਦਾ ਸੁਰੀਲੀ ਆ ਅਤੇ Param ਹਿੱਟ ਹੋਣ ਤੋਂ ਪਹਿਲਾਂ ਨਾਈਟ ਰੈਪ ਬੈਟਲ ਹੁੰਦੇ ਆ, ਉਹ ਕਰਦੇ ਹੁੰਦੀ ਸੀ।
You're the one I let to never be alone. You're the one I let to never be. ਮਾਹੀ ਇੰਨਾ ਸੋਹਣਾ ਫਿੱਕਾ ਹੁਸਨਾਂ ਨੂੰ ਪਾਵੇ।
Param ਦੇ ਕੋਲ ਟੈਲੈਂਟ ਤਾਂ ਬਹੁਤ ਸੀ, ਪਰ ਉਹ ਲੋਕਾਂ ਦੇ ਸਾਹਮਣੇ ਨਹੀਂ ਆ ਪਾ ਰਿਹਾ ਸੀ। ਪਰ ਇਸ ਦੀ ਪਹਿਚਾਣ ਇੱਕ ਇਨਸਾਨ ਨੇ ਕੀਤੀ, ਜਿਸ ਦਾ ਨਾਮ ਆ ਮੰਨੀ ਸੰਧੂ, ਜੋ ਕਿ ਇੱਕ ਮਿਊਜ਼ਿਕ ਪ੍ਰੋਡਿਊਸਰ ਅਤੇ ਡਾਇਰੈਕਟਰ ਨੇ। ਮੰਨੀ ਸੰਧੂ ਆਂਦਾ ਹੈ ਇੰਡੀਆ ਅਤੇ Param ਨੂੰ ਬੁਲਾਉਂਦਾ ਆ, ਕਿਉਂਕਿ Param ਦੇ ਨਾਲ ਪਹਿਲਾਂ ਵੀ ਮੰਨੀ ਸੰਧੂ ਕੰਮ ਕਰ ਚੁੱਕਿਆ ਆ। ਤੇ ਫਿਰ ਗੱਲਬਾਤ ਹੁੰਦੀ ਆ ਸਟਾਰਟ ਨਵਾਂ ਗਾਣਾ ਬਣਾਉਣ ਦੀ, ਜਿਸ ਦਾ ਨਾਮ ਆ that girl, ਜਿਹੜਾ ਕਿ Param ਨੂੰ ਪਹਿਚਾਣ ਦਿਵਾਉਂਦਾ ਆ। ਅਤੇ ਇਹ ਗਾਣਾ ਸਟੂਡੀਓ ਦੇ ਵਿੱਚ ਨਹੀਂ ਬਲਕਿ ਇੱਕ Airbnb ਦੇ ਵਿੱਚ ਰਿਕਾਰਡ ਕੀਤਾ ਜਾਂਦਾ ਆ ਅਤੇ ਗਾਣਾ ਰਿਕਾਰਡ ਕਰਨ ਤੋਂ ਬਾਅਦ ਇਸ ਗਾਣੇ ਦੀ ਵੀਡੀਓ ਸ਼ੂਟ ਕੀਤੀ ਜਾਂਦੀ ਆ, ਜਿਸ ਦਾ ਕਿ ਜ਼ਿੰਮਾ ਦਿੱਤਾ ਜਾਂਦਾ ਹੈ ਟਰੂ ਮੇਕਰਸ ਨੂੰ। ਤੁਸੀਂ ਪਹਿਲਾਂ ਵੀ ਟਰੂ ਮੇਕਰਸ ਦੀ ਕਾਫੀ ਸਾਰੀਆਂ ਵੀਡੀਓਜ਼ ਦੇਖੀਆਂ ਹੋਣਗੀਆਂ, ਕਿਉਂਕਿ ਇਹਨਾਂ ਦਾ ਕੰਮ ਬਹੁਤ ਹੀ ਲਾਜਵਾਬ ਹੁੰਦਾ ਆ। ਤੇ ਫਿਰ ਇਸ ਤੋਂ ਬਾਅਦ ਗਾਣਾ ਹੁੰਦਾ ਆ ਤਿਆਰ ਤੇ ਫਿਰ ਇਸ ਨੂੰ ਅਪਲੋਡ ਕਰ ਦਿੱਤਾ ਜਾਂਦਾ ਹੈ ਕਲੈਬ ਕ੍ਰੀਏਸ਼ਨ YouTube channel, ਜੋ ਕਿ ਮੰਨੀ ਸੰਧੂ ਦਾ ਆ, ਉਸ ਦੇ ਉੱਤੇ। ਤੇ ਗਾਣਾ ਰਾਤੋਂ ਰਾਤ ਇੰਨਾ ਜ਼ਿਆਦਾ ਸੁਪਰ ਡੁਪਰ ਹਿੱਟ ਹੋ ਜਾਂਦਾ ਆ, Param ਦੀ ਇੱਕ ਵੱਖਰੀ ਪਹਿਚਾਣ ਬਣ ਜਾਂਦੀ ਆ ਪੂਰੇ ਇੰਡੀਆ ਦੇ ਵਿੱਚ।
ਦਾ ਰਮਲ ਸਿੱਧੀ ਤੀਰ ਵਰਗੀਆਂ ਪੁੱਠੀ ਜਰਾ ਨਾ ਮੈਂ ਗੱਲ।